ਵਿਰੋਧੀਆਂ ਨੇ ਭੰਡਣਾ, ਉਹਨਾਂ ਨੇ ਭੰਡਣਾ ਹੀ ਹੈ, ਕਿਉਂਕਿ ਉਹਨਾਂ ਨੇ ਵੀ ਲੋਕਾਂ ਦੇ ਵਿੱਚ ਜਾਣਾ, ਹੁਣ ਸਾਡੀ ਤਾਰੀਫ ਕਰਕੇ ਤਾਂ ਜਾ ਨਹੀਂ ਸਕਦੇ। ਦੇਖੋ ਜੀ, ਅਸੀਂ ਕੰਮ ਕਰਨ 'ਚ ਜਿਹੜਾ ਵਿਸ਼ਵਾਸ ਹੈ ਸਾਡੀ ਪਾਰਟੀ ਜਿਹੜੀ ਆ ਉਹ ਰੱਖਦੀ ਹੈ। 2 ਸਾਲ ਸਾਨੂੰ ਸੱਤਾ 'ਚ ਆਇਆਂ ਨੂੰ ਹੋ ਗਏ ਆ ਤੇ 2 ਸਾਲ ਦਾ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਸਾਰਾ ਕੁਝ ਕਰਤਾ, ਪਰ ਤੁਸੀਂ 2 ਸਾਲ ਦਾ ਐਨਾਲਿਸਿਸ, 2 ਸਾਲ ਦਾ ਕੰਪੈਰੀਜ਼ਨ ਸਾਡੀ ਸਰਕਾਰ ਦਾ ਤੇ ਜਿਹੜੀ ਇਸ ਤੋਂ ਪਹਿਲਾਂ ਕਾਂਗਰਸ ਦੀ ਰਹੀ 17 ਤੋਂ ਲੈ ਕੇ 19 ਤੱਕ ਉਹਨਾਂ ਦਾ, ਤੇ ਉਦੋਂ ਪਹਿਲਾਂ ਅਕਾਲੀ ਦਲ 2 ਦਫਾ ਰਿਹਾ, ਉਹਨਾਂ ਸਾਰਿਆਂ ਦਾ 2 ਸਾਲ ਦਾ ਕੰਪੈਰੀਜ਼ਨ ਜੇ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਨਹੀਂ ਟਿਕਦੀ। ਹਾਂ ਠੀਕ ਹੈ, ਵਿਰੋਧੀਆਂ ਨੇ ਭੰਡਣਾ, ਉਹਨਾਂ ਨੇ ਭੰਡਣਾ ਹੀ ਹੈ, ਕਿਉਂਕਿ ਉਹਨਾਂ ਨੇ ਵੀ ਲੋਕਾਂ ਦੇ ਵਿੱਚ ਜਾਣਾ, ਹੁਣ ਸਾਡੀ ਤਾਰੀਫ ਕਰਕੇ ਤਾਂ ਜਾ ਨਹੀਂ ਸਕਦੇ। ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ, ਪ੍ਰਤਾਪ ਬਾਜਵਾ ਜੀ ਨੇ ਉੱਥੇ ਕਿਹਾ ਵੀ ਸਾਨੂੰ ਜਿਹੜੀ 40,000 ਨੌਕਰੀ ਆ ਉਹਦੀ ਲਿਸਟ ਜਿਹੜੀ ਹੈ ਉਹ ਦਿਓ, ਤੇ ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਸਾਹਿਬ ਨੇ 2,500 ਨੂੰ ਹੋਰ ਦੇ ਦਿੱਤੀ, ਤਕਰੀਬਨ 42,000 ਤੋਂ ਉੱਪਰ ਹੋ ਗਈ। ਮੈਂ ਕੱਲ੍ਹ ਚੀਮਾ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਜੀ ਆਪਾਂ ਆਪਣੀ ਵੀ ਜਨਤਕ ਜ਼ਰੂਰ ਕਰੋ, ਪਰ ਉਹਦੇ ਨਾਲ ਨਾਲ ਪਿਛਲੀਆਂ 4 ਸਰਕਾਰਾਂ ਦੀਆਂ ਵੀ ਪਹਿਲੇ 2 ਸਾਲ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਆਪਾਂ ਉਹ ਵੀ ਜਨਤਕ ਕਰੀਏ, ਕਿਉਂਕਿ ਹਰ ਕੰਮ ਆਮ ਤੌਰ ਤੇ ਪੰਜਾਬ 'ਚ ਸਰਕਾਰਾਂ ਜਾਣ ਲੱਗੀਆਂ ਕਰਦੀਆਂ ਸੀ। ਜਦੋਂ ਪਤਾ ਹੁੰਦਾ ਨਾ ਵੀ 4 ਮਹੀਨੇ ਲੈ ਕੇ ਕੋਡ ਲੱਗਣ 'ਚ, 6 ਮਹੀਨੇ ਰਹੇ ਕੋਡ ਲੱਗਣ 'ਚ, ਉਦੋਂ ਕੰਮ ਜਿਹੜੇ ਯਾਦ ਆਉਂਦੇ ਆ। ਆ ਕਿੰਨੇ ਮੁਲਾਜ਼ਮ ਖੜ੍ਹੇ ਆ, ਮੈਂ ਹਰ ਸਟੇਜ ਤੋਂ ਕਹਿਣਾ ਸਰਕਾਰੀ, ਇਹਨਾਂ ਦੀ ਬਹੁਤਿਆਂ ਦੀ ਭਰਤੀ 11 ਦੀ ਹੈ, ਕਿਉਂਕਿ 12 'ਚ ਵੋਟਾਂ ਸੀ, 16 ਦੀ ਭਰਤੀ ਆ, 17 'ਚ ਵੋਟਾਂ ਸੀ, 21 ਦੀ ਭਰਤੀ ਹੈ ਕਿਉਂਕਿ 22 'ਚ ਵੋਟਾਂ ਸੀ। ਅਸੀਂ ਪਹਿਲੇ ਸਾਲ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਉਵੇਂ ਹੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਵਾਲਾ ਵੀ, ਕੱਚੇ ਟੀਚਰ ਅੱਜ ਕਿੰਨੇ ਨੇ ਜਿਹੜੇ ਪੱਕੇ ਹੋ ਕੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ, ਨਹੀਂ ਇਹ ਕਦੋਂ ਬਿੱਲ ਲੈ ਕੇ ਆਏ? ਅਕਾਲੀ ਜਾਂਦੇ ਹੋਏ ਕੋਡ ਲੱਗਣ ਤੋਂ 2 ਦਿਨ ਪਹਿਲਾਂ 16 ਚ ਲੈ ਕੇ ਆਏ, ਆਈਂ ਕਾਂਗਰਸੀ 2021 ਚ ਲੈ ਕੇ ਆਏ, ਉਹਦੇ ਬੈਨਰ ਵੀ ਲਵਾਤੇ ਵੀ ਪੱਕੇ ਕਰਤੇ, ਕਿਉਂਕਿ ਪਤਾ ਹੀ ਹੁੰਦਾ ਵੀ ਉਹ ਕੋਡ ਦੇ ਵਿੱਚੋਂ ਸਟੇ ਹੋ ਜਾਣਾ ਸੀ। ਪਰ ਅਸੀਂ ਪੂਰੀ ਉਹਦੇ ਤੇ ਸਟੱਡੀ ਕਰਕੇ ਪੂਰੀ ਕਮੇਟੀ ਬਣਾਈ, ਔਨਸਰ ਬਣਾਈ ਤੇ ਇੱਕ ਇੱਕ ਕਰਕੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨੇ ਸ਼ੁਰੂ ਹੋ ਰਹੇ ਆ। ਤੇ ਸਭ ਤੋਂ ਵੱਡਾ, ਹੋਰ ਕੋਈ ਸਰਕਾਰ ਹੋਵੇ, ਬਿਜਲੀ ਵਾਲਾ ਸੀ ਜਿਹੜਾ, ਈਵਨ ਮੈਂ ਕਹਿਣਾ ਵੀ ਮੀਡੀਆ ਦੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਇਹ ਯਾਰ ਸਰਕਾਰ ਨੇ ਕਰਤਾ ਦਿੱਤਾ, ਪੈਸਾ ਬਹੁਤ ਜ਼ਿਆਦਾ ਲੱਗਣਾ, ਵੀ ਇਹ ਵੋਟਾਂ ਦੇ ਨੇੜੇ ਜਾ ਕੇ ਪੂਰਾ ਕਰਨਗੇ। ਅੱਜ 600 ਯੂਨਿਟ ਜਿਹੜੀ ਹੈ ਪੰਜਾਬ ਦੇ 90% ਲੋਕਾਂ ਨੂੰ ਮਿਲ ਰਹੀ ਹੈ। ਉਹ ਇਹ ਕੋਈ ਪੱਖਪਾਤ ਨਹੀਂ ਵੀ ਭਾਈ ਉਹ ਅਕਾਲੀਆਂ ਨੂੰ ਨਹੀਂ ਮਿਲਦੀ ਜਾਂ ਕਾਂਗਰਸੀਆਂ ਨੂੰ ਮਿਲਦੀ, ਇਕੱਲੇ ਝਾੜੂਆਂ ਨੂੰ, ਤੇ ਸਾਰਿਆਂ ਦੇ। ਈਵਨ ਮੈਂ ਕਹਿਣਾ ਬਹੁਤੇ MLA, ਹਾਲਾਂਕਿ ਇਹਨਾਂ ਦੇ ਜਿਹੜੇ ਕਾਂਗਰਸੀ ਅਕਾਲੀ ਨੇ, ਜਿਹੜੇ ਸਾਬਕਾ ਮੰਤਰੀ ਨੇ, ਬਹੁਤ ਵੱਡੇ ਘਰਾਣਿਆਂ ਨਾਲ ਸੰਬੰਧ ਰੱਖਦੇ ਆ, ਬਹੁਤ ਪੈਸਾ ਉਹਨਾਂ ਕੋਲੇ, ਪਰ ਮੈਂ ਸ਼ਰਤ ਲਾ ਕੇ ਕਹਿਣਾ ਸਰਦੀਆਂ ਵਾਲੇ 2-4 ਬਿੱਲ ਉਹਨਾਂ ਦੇ ਵੀ ਜ਼ੀਰੋ ਆਏ ਹੋਣਗੇ।